ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਠਾਕ ਹੋ? ਆਸ ਕਰਦੀ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ ਟੱਪੇ। ਇਹ ਬਾਕੀ ਟੱਪਿਆਂ ਨਾਲੋਂ ਵੱਖਰੇ ਨੇ ਥੋੜ੍ਹੇ ਜਿਹੇ, ਕਿਉਂਕਿ ਟੱਪੇ ਤਾਂ ਤੁਸੀਂ ਵਿਆਹਾਂ ਦੇ ਵਿੱਚ ਬਹੁਤ ਸੁਣੇ ਹੋਣੇ ਆ। ਸੋ ਮੈਂ ਇੱਕ ਰਿਕੁਐਸਟ ਜ਼ਰੂਰ ਕਰੂੰਗੀ ਕਿ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਰਿਕੁਐਸਟ ਕਰਦੀ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਆ ਜਾਓ ਫਿਰ ਮੇਰੇ ਨਾਲ, ਮੈਂ ਤੁਹਾਨੂੰ ਸੁਣਾਉਂਦੀ ਹਾਂ ਇਹ ਟੱਪੇ ਤੇ ਤੁਸੀਂ ਇਹਨਾਂ ਟੱਪਿਆਂ ਦਾ ਆਨੰਦ ਮਾਣੋ। ਠੰਡੀ ਬੋਹੜ ਦੀ ਛਾਂ ਵਰਗਾ, ਠੰਡੀ ਬੋਹੜ ਦੀ ਛਾਂ ਵਰਗਾ, ਰਿਸ਼ਤੇ ਨੇ ਲੱਖਾਂ ਜੱਗ ਤੇ, ਕੋਈ ਰਿਸ਼ਤਾ ਨੀ ਮਾਂ ਵਰਗਾ। ਰਿਸ਼ਤੇ ਨੇ ਲੱਖਾਂ ਜੱਗ ਤੇ, ਕੋਈ ਰਿਸ਼ਤਾ ਨੀ ਮਾਂ ਵਰਗਾ। ਵਾਂਗ ਸੁਰਗਾਂ ਦੇ ਥਾਂ ਹੋਵੇ, ਵਾਂਗ ਸੁਰਗਾਂ ਦੇ ਥਾਂ ਹੋਵੇ, ਉਸ ਘਰ ਰੱਬ ਵਸਦਾ, ਜਿਸ ਘਰ ਵਿੱਚ ਮਾਂ ਹੋਵੇ। ਉਸ ਘਰ ਰੱਬ ਵਸਦਾ, ਜਿਸ ਘਰ ਵਿੱਚ ਮਾਂ ਹੋਵੇ। ਕਦੇ ਸੋਨੇ ਦੇ ਵੀ ਤੁੱਲ ਨਾ ਮਿਲੇ, ਕਦੇ ਸੋਨੇ ਦੇ ਵੀ ਤੁੱਲ ਨਾ ਮਿਲੇ, ਮਾਂ ਦਾ ਪਿਆਰ ਕਿਧਰੇ ਸਾਰੇ ਜੱਗ ਵਿੱਚੋਂ ਮੁੱਲ ਨਾ ਮਿਲੇ। ਮਾਂ ਦਾ ਪਿਆਰ ਕਿਧਰੇ ਸਾਰੇ ਜੱਗ ਵਿੱਚੋਂ ਮੁੱਲ ਨਾ ਮਿਲੇ। ਮਾਂ ਸ਼ਬਦ ਪਿਆਰਾ ਏ, ਮਾਂ ਸ਼ਬਦ ਪਿਆਰਾ ਏ, ਮਾਂ ਦੂਜਾ ਨਾਂ ਰੱਬ ਦਾ, ਰੱਬ ਵਰਗਾ ਸਹਾਰਾ ਏ। ਮਾਂ ਦੂਜਾ ਨਾਂ ਰੱਬ ਦਾ, ਰੱਬ ਵਰਗਾ ਸਹਾਰਾ ਏ। ਧਨ ਦੌਲਤਾਂ ਦੀ ਲੋੜ ਕੋਈ ਨਾ, ਧਨ ਦੌਲਤਾਂ ਦੀ ਲੋੜ ਕੋਈ ਨਾ, ਮਾਂ ਦੀ ਅਸੀਸ ਮਿਲ ਜਾਏ, ਸੱਚ ਸਾਗਰਾਂ ਦੀ ਲੋੜ ਕੋਈ ਨਾ। ਮਾਂ ਦੀ ਅਸੀਸ ਮਿਲ ਜਾਏ, ਸੱਚ ਸਾਗਰਾਂ ਦੀ ਲੋੜ ਕੋਈ ਨਾ। ਉਹ ਬੱਚੇ ਰੋਂਦੇ ਨੇ, ਉਹ ਬੱਚੇ ਰੋਂਦੇ ਨੇ, ਜਿਸ ਘਰ ਮਾਂ ਹੈ ਨੀ, ਟੁੱਕ ਕਾਂ ਖੋਹ ਲੈਂਦੇ ਨੇ। ਜਿਸ ਘਰ ਮਾਂ ਹੈ ਨੀ, ਟੁੱਕ ਕਾਂ ਖੋਹ ਲੈਂਦੇ ਨੇ। ਟਾਹਣੇ ਸੁੱਕ ਜਾਂਦੇ ਨੇ, ਟਾਹਣੇ ਸੁੱਕ ਜਾਂਦੇ ਨੇ, ਮਾਂ ਜਦ ਤੁਰ ਜਾਂਦੀ, ਪੇਕੇ ਮੁੱਕ ਜਾਂਦੇ ਨੇ। ਮਾਂ ਜਦ ਤੁਰ ਜਾਂਦੀ, ਪੇਕੇ ਮੁੱਕ ਜਾਂਦੇ ਨੇ। ਠੰਡੀ ਬੋਹੜ ਦੀ ਛਾਂ ਵਰਗਾ, ਠੰਡੀ ਬੋਹੜ ਦੀ ਛਾਂ ਵਰਗਾ, ਰਿਸ਼ਤੇ ਨੇ ਲੱਖਾਂ ਜੱਗ ਤੇ, ਕੋਈ ਰਿਸ਼ਤਾ ਨੀ ਮਾਂ ਵਰਗਾ। ਰਿਸ਼ਤੇ ਨੇ ਲੱਖਾਂ ਜੱਗ ਤੇ, ਕੋਈ ਰਿਸ਼ਤਾ ਨੀ ਮਾਂ ਵਰਗਾ। ਕੋਈ ਰਿਸ਼ਤਾ ਨੀ ਮਾਂ ਵਰਗਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ।